ਜੋ ਰਿਟਾਇਰਡ SDM ਸੀ ਤੇ ਉਹ MP ਦੇ ਇਲੈਕਸ਼ਨਾਂ ਵਿੱਚ ਆਪਣਾ ਯੋਗਦਾਨ ਪਾ ਰਹੇ ਨੇ, ਕੈਂਡੀਡੇਟ ਨੇ ਔਰ ਤੁਹਾਨੂੰ ਬੇਨਤੀ ਕਰਨਾ ਚਾਹੁੰਦੇ ਨੇ। ਵਿਜੇ ਸਿਆਲ ਜੀ, ਨਮਸਕਾਰ। BB news live ਨਾਲ ਜੁੜਨ ਨਾਲ ਤੁਹਾਡਾ ਸਵਾਗਤ ਹੈ ਤੇ 1 ਤਰੀਕ ਨਜ਼ਦੀਕ ਆ ਚੁੱਕੀ ਹੈ, ਤੁਸੀਂ ਵੋਟਰਾਂ ਨੂੰ ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਮੈਂ ਤੁਹਾਡਾ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਮੈਨੂੰ ਬੁਲਾਇਆ। ਦੂਸਰੀ ਗੱਲ, ਮੈਂ ਵੋਟਰਾਂ ਦਾ ਵੀ ਬਹੁਤ ਜ਼ਿਆਦਾ ਧੰਨਵਾਦ ਕਰਦਾ। ਮੈਂ 450 ਤੋਂ ਵੱਧ ਪਿੰਡਾਂ 'ਚ ਗਿਆ। ਮੈਂ 2 ਅਪ੍ਰੈਲ ਤੋਂ ਸ਼ੁਰੂ ਕੀਤੀ ਸੀ ਆਪਣਾ ਪ੍ਰਚਾਰ ਦਾ ਕੰਮ ਤੇ 450 ਪਿੰਡਾਂ ਤੋਂ ਬਾਅਦ ਜਾਣ ਤੋਂ ਬਾਅਦ ਮੈਨੂੰ ਦੋ ਗੱਲਾਂ ਬਹੁਤ ਖਾਸ ਨਜ਼ਰ ਆਈਆਂ। ਪਹਿਲਾ ਤਾਂ ਇਹ ਕਿ ਪਾਰਟੀਆਂ ਪ੍ਰਤੀ ਲੋਕਾਂ 'ਚ ਗੁੱਸਾ ਬਹੁਤ ਹੈ। ਮੈਨੂੰ ਲੋਕਾਂ ਨੇ ਬਹੁਤ ਪਿਆਰ ਦਿੱਤਾ, ਮੈਂ ਉਹਨਾਂ ਦਾ ਇੱਥੇ ਹੀ ਅੱਜ ਹੀ ਸ਼ੁਕਰਗੁਜ਼ਾਰ ਕਰਦਾ, ਕਿਉਂਕਿ ਹੁਣ ਪ੍ਰਚਾਰ ਜਿਹੜਾ ਉਹਦਾ ਖਤਮ ਹੋ ਚੁੱਕਿਆ ਤੇ ਮੇਰੇ ਲਈ ਉਹਨਾਂ ਦਾ ਸ਼ੁਕਰਗੁਜ਼ਾਰ ਕਰਨ ਦਾ ਇੱਕ ਸੁਨਹਿਰੀ ਮੌਕਾ ਸੀ। ਮੈਂ ਸਾਰਿਆਂ ਦਾ, ਜਿਨ੍ਹਾਂ ਜਿਨ੍ਹਾਂ ਕੋਲ ਮੈਂ ਗਿਆ, ਉਹਨਾਂ ਸਭ ਦਾ ਮੈਂ ਧੰਨਵਾਦ ਕਰਦਾ ਜਿਹੜਾ ਮੈਨੂੰ ਮਾਣ ਸਤਿਕਾਰ ਤੇ ਪਿਆਰ ਉਹਨਾਂ ਨੇ ਬਖਸ਼ਿਆ। ਦੂਜੀ ਗੱਲ, ਮੈਂ ਉਹਨਾਂ ਨੂੰ ਇੱਕ ਬੇਨਤੀ ਕਰਦਾ ਵੋਟਰਾਂ ਨੂੰ ਕਿ ਮੇਰੇ ਜਿਹੜੇ ਮੁੱਦੇ ਨੇ ਉਹ ਬਹੁਤ ਅਹਿਮ ਮੁੱਦੇ ਨੇ, ਜੋ ਕਿ ਨਾ ਤਾਂ ਕਿਸੇ ਪਾਰਟੀ ਨੇ ਉਠਾਏ ਨੇ, ਨਾ ਕਿਸੇ ਉਮੀਦਵਾਰ ਨੇ ਹੋਰ ਨੇ। ਦੋ ਮੁੱਦੇ ਕੀ ਨੇ? ਇੱਕ ਤਾਂ ਪੰਜਾਬ ਵਿੱਚ ਖਸਖਸ ਦੀ ਖੇਤੀ ਨੂੰ ਲਿਆ ਕੇ ਆਪਾਂ ਪੰਜਾਬ ਦੀ ਜਵਾਨੀ ਕਿਸਾਨੀ ਤੇ ਪਾਣੀ ਬਚਾਉਣਾ ਹੈ। ਇਹ ਪਾਰਟੀਆਂ ਨਹੀਂ ਕਰ ਸਕਦੀਆਂ, ਇਹ ਕਰਨਾ ਹੀ ਨਹੀਂ ਚਾਹੁੰਦੀਆਂ ਪਾਰਟੀਆਂ, ਕਿਉਂਕਿ ਸ਼ਰਾਬ ਦੇ ਠੇਕੇ ਬੰਦ ਹੁੰਦੇ ਨੇ। ਦੂਜਾ ਮੁੱਦਾ ਇਹ ਹੈ ਕਿ 10,000 ਬੱਚਿਆਂ ਨੂੰ ਮੈਂ ਰੁਜ਼ਗਾਰ ਦੇਣਾ। 10,000 ਨੂੰ ਤਾਂ ਮੈਂ ਦੇਵਾਂਗਾ, ਕਈ ਕੰਮ ਐਸੇ ਹੁੰਦੇ ਨੇ ਜਿਹੜੇ ਤਿੰਨ ਤਿੰਨ ਬੰਦੇ ਕਰਦੇ ਨੇ, ਤਾਂ ਉਹ ਹੈ ਜਿਹੜਾ 30,000, 25,000 ਬੱਚੇ ਰੁਜ਼ਗਾਰ ਤੇ ਲੱਗਣਗੇ, ਉਹ ਵੀ ਨਸ਼ੇ ਛੁਡਾਉਣ ਵੱਲ ਨੂੰ ਇੱਕ ਕਦਮ ਹੈ। ਉਹ ਇਹ ਦੋਵੇਂ ਜਿਹੜੇ ਕੰਮ ਨੇ ਮੇਰੇ, ਇੱਕ ਤਾਂ ਚਿੱਟਾ ਛੁਡਾਉਣ ਵਾਲੇ ਪਾਸੇ ਜਾਂਦਾ, ਦੂਜਾ ਬਾਕੀ ਦੇ ਨਸ਼ੇ ਛੁਡਾਉਣ ਵਾਲੇ ਪਾਸੇ ਜਾਂਦਾ। ਉਹ ਇਹ ਦੋਵੇਂ ਮੁੱਦੇ ਬਹੁਤ ਅਹਿਮ ਨੇ। ਦੂਜੀ ਗੱਲ, ਮੈਂ ਸਾਰੇ ਵੋਟਰਾਂ ਨੂੰ ਇੱਕ ਅਪੀਲ ਕਰਾਂਗਾ ਕਿ ਜਿਹੜੀਆਂ ਪਾਰਟੀਆਂ ਸੀਗੀਆਂ ਸਾਰੀਆਂ, ਲੋਕਾਂ ਨੇ ਤੁਹਾਡਾ ਮੋਹ ਭੰਗ ਕੀਤਾ। ਅੱਜ ਜੇ ਰੱਬ ਵੀ ਭੇਸ ਬਦਲ ਕੇ ਕਿਸੇ ਵੋਟਰ ਦੇ ਸਾਹਮਣੇ ਚਲਾ ਜੇ, ਤਾਂ ਮੈਂ ਤਾਂ ਵੇਖਿਆ ਪ੍ਰੈਕਟੀਕਲੀ ਕਿ ਉਹ ਉਹਨੂੰ ਵੀ ਠੱਗ ਸਮਝਦੇ ਨੇ। ਤੇ ਇਹ ਗੱਲ ਮੇਰੇ ਨਾਲ ਵੀ ਕਈ ਵਾਰੀ ਸਾਹਮਣੇ ਆਈ, ਲੋਕਾਂ ਨੂੰ ਵਿਸ਼ਵਾਸ ਦਿਵਾਉਣ 'ਚ ਬੜੀ ਦੇਰ ਲੱਗ ਜਾਂਦੀ ਆ। ਲੇਕਿਨ ਉਹਨਾਂ ਨੂੰ ਮੈਂ ਇੱਕ ਅਪੀਲ ਜ਼ਰੂਰ ਕਰਾਂਗਾ ਕਿ ਜਿਹੜੀਆਂ ਪਾਰਟੀਆਂ ਨੂੰ ਤੁਸੀਂ ਅੱਜ ਤੱਕ ਜਿਤਾਉਂਦੇ ਰਹੇ ਹੋ, ਤੁਹਾਡਾ ਭਰੋਸਾ ਤੋੜਿਆ, ਉਹਨਾਂ ਨੂੰ ਪਾਸੇ ਕਰੋ। ਔਰ ਜਦੋਂ ਤੁਸੀਂ, ਜਿਵੇਂ ਤੁਸੀਂ ਆਪਣੀ ਕੋਈ ਚੀਜ਼ ਖਰੀਦਦੇ ਹੋ, 10 ਵਾਰੀ ਟਣਕਾ ਕੇ ਦੇਖਦੇ ਹੋ, ਇਸੇ ਤਰ੍ਹਾਂ ਵੋਟ ਦਾ ਆਪਣਾ ਹੱਕ ਇਸਤੇਮਾਲ ਕਰਨ ਵੇਲੇ ਵੀ ਹਰ ਵੋਟਰ, ਹਰ ਉਮੀਦਵਾਰ ਨੂੰ ਪਰਖੋ, ਫਿਰ ਸਭ ਤੋਂ ਵਧੀਆ। ਉਸ ਤੋਂ ਬਾਅਦ ਜਿਹੜੇ ਤੁਸੀਂ ਨਕਾਰ ਦੋਗੇ, ਦਲ ਬਦਲੂ ਚਲੇ ਜਾਣਗੇ ਉਹਨਾਂ ਚੋਂ, ਜਿਹੜੇ ਬਾਹਰੋਂ ਆਏ ਨੇ ਉਹ ਨਿਕਲ ਜਾਣਗੇ, ਜਿਹੜੇ ਭ੍ਰਸ਼ਟ ਨੇ ਉਹ ਨਿਕਲ ਜਾਣਗੇ, ਜਿਹੜੇ ਮੌਕਾ ਪ੍ਰਸਤ ਨੇ ਉਹ ਨਿਕਲ ਜਾਣਗੇ, ਫਿਰਕਾ ਪ੍ਰਸਤ ਨੇ ਉਹ ਨਿਕਲ ਜਾਣਗੇ। ਇਸ ਤੋਂ ਬਾਅਦ ਜਿਹੜੇ ਬਾਕੀ ਬਚਦੇ ਨੇ ਉਹਨਾਂ ਚੋਂ ਆਪਣੀ ਸਿਲੈਕਸ਼ਨ ਕਰੋ। ਔਰ ਮੈਂ ਤਾਂ ਤੁਹਾਨੂੰ ਯਕੀਨ ਦਿਵਾਨਾ ਕਿ ਜੇ ਮੈਂ ਚੁਣਿਆ ਜਾਣਾ ਤਾਂ ਮੈਂ ਪਹਿਲੇ ਸੈਸ਼ਨ ਵਿੱਚ ਲੋਕ ਸਭਾ ਦੇ ਭੁੱਕੀ ਦੇ ਖੇਤੀ ਪੰਜਾਬ 'ਚ ਹੋਣ ਦਾ ਬਿੱਲ ਪੇਸ਼ ਕਰਾਂਗਾ। ਤੋ ਉਹਦੇ ਨਾਲ ਕੀ ਹੈ, ਕਿਸਾਨ ਕਰਜ਼ੇ ਤੋਂ ਬਚ ਜਾਣਗੇ, ਖੁਦਕੁਸ਼ੀਆਂ ਘਟ ਜਾਣਗੀਆਂ ਕਿਸਾਨਾਂ ਦੀਆਂ, ਚਿੱਟੇ ਦੀ ਮੌਤ ਤੋਂ ਮਰਨ ਵਾਲੇ ਨੌਜਵਾਨ ਬਚ ਜਾਣਗੇ ਤੇ ਧਰਤੀ ਦਾ ਪਾਣੀ ਹੈ ਜਿਹੜਾ ਉਹ ਸਾਡਾ ਸੁਰੱਖਿਅਤ ਰਹੇਗਾ। ਇੱਕ ਹੋਰ ਮੇਰੀ ਅਪੀਲ ਹੈ ਤੁਹਾਨੂੰ ਸਾਰੇ ਵੋਟਰਾਂ ਨੂੰ ਕਿ ਤੁਸੀਂ ਕਿਸੇ ਵੀ ਪਾਰਟੀ ਨਾਲ ਸੰਬੰਧ ਰੱਖਦੇ ਹੋ, ਕਿਸੇ ਦੀ ਵੀ ਸਪੋਰਟ ਕਰਦੇ ਹੋ, ਪਰ ਆਪਾਂ ਜਦ ਇੰਨੇ ਚਿਰ ਤੋਂ ਦੇਖ ਰਹੇ ਹਾਂ ਕਿ ਇਹ ਪਾਰਟੀਆਂ ਫੇਲ ਨੇ, ਜੇ ਤਾਂ ਤੁਹਾਨੂੰ ਲੱਗਦਾ ਕਿ ਜਿਸ ਦੀ ਤੁਸੀਂ ਸਪੋਰਟ ਕਰਦੇ ਹੋ ਉਹ ਪਾਰਟੀ ਬਹੁਤ ਵੱਡੇ ਮਾਰਜਨ ਨਾਲ ਜਿੱਤ ਰਹੀ ਹੈ, ਤਾਂ ਵੀ ਕੁਝ ਵੋਟਾਂ ਮੈਨੂੰ ਦੇ ਦਿਓ, ਆਪਦੀਆਂ ਪਵਾ ਦਿਓ, ਕਿਉਂਕਿ ਤੁਹਾਨੂੰ ਕੋਈ ਫਰਕ ਨਹੀਂ ਪੈਣਾ। ਜੇ ਤੁਹਾਨੂੰ ਲੱਗਦਾ ਕਿ ਤੁਸੀਂ ਕੰਪੀਟੀਸ਼ਨ ਵਿੱਚ ਨਹੀਂ ਹੋ, ਤਾਂ ਵੀ ਮੈਨੂੰ ਵੋਟਾਂ ਆਪਣੀਆਂ ਟ੍ਰਾਂਸਫਰ ਕਰਾ ਕੇ ਇੱਕ ਕੰਪੀਟੀਸ਼ਨ ਨੂੰ ਦਿਲਚਸਪ ਬਣਾਓ, ਤਾਂ ਕਿ ਲੋਕਤੰਤਰ ਦੀ ਅਸਲੀ ਜਿੱਤ ਹੈ ਉਹੀ ਹੈ। ਲੋਕਤੰਤਰ ਇਹ ਨਹੀਂ ਕਹਿੰਦਾ ਕਿ ਆਪਾਂ ਪਾਰਟੀਆਂ ਨੂੰ ਜਿੱਦਾਂ ਸੰਵਿਧਾਨ 'ਚ ਆਜ਼ਾਦ ਖੜੇ ਹੋਣ ਦਾ ਵੀ ਉਹ ਪਾਬੰਦ ਹੈ ਔਰ ਆਜ਼ਾਦ ਨੇ ਵੀ ਉਨੀ ਸਿਕਿਉਰਿਟੀ ਭਰੀ ਹੈ, ਪਰ ਲੈਵਲ ਫੀਲਡ ਪਲੇਇੰਗ ਕਿਤੇ ਵੀ ਨਹੀਂ ਦੇਖਿਆ ਗਿਆ। ਅਖਬਾਰਾਂ ਵਾਲੇ, ਮੀਡੀਆ ਉਹਨਾਂ ਦੀਆਂ ਖਬਰਾਂ ਜ਼ਿਆਦਾ ਕਵਰ ਕਰਦੇ ਨੇ, ਸਾਡੀਆਂ ਨਹੀਂ ਕਰਦੇ। ਮੈਂ ਤਾਂ ਇਹਨਾਂ ਦਾ ਧੰਨਵਾਦੀ ਹਾਂ, ਮੈਨੂੰ ਅੱਜ ਇਹਨਾਂ ਨੇ ਮਹੀਨੇ 'ਚ ਦੋ ਵਾਰੀ ਬੁਲਾ ਲਿਆ, ਨਹੀਂ ਕਿਸੇ ਅਖਬਾਰ ਨੇ ਤਾਂ ਖਬਰ ਹੀ ਨਹੀਂ ਲਾਈ ਸਾਡੀ, ਤੇ ਜੇ ਲਾਈ ਵੀ ਇਸ਼ਤਿਹਾਰ ਲਾ ਕੇ ਲਾਈ। ਤੋ ਧੰਨਵਾਦ। ਇੱਕ ਵਾਰੀ ਫੇਰ ਵੋਟਰਾਂ ਨੂੰ ਅਪੀਲ ਕਿ ਜੇ ਮੈਨੂੰ ਚੁਣੋਗੇ ਤਾਂ ਮੈਂ ਪੰਜਾਬ ਦੀ ਆਰਥਿਕਤਾ ਬਦਲ ਦਾਂਗਾ, ਪੰਜਾਬ ਦੀ ਸਿਆਸਤ ਬਦਲ ਦਾਂਗਾ, ਪੰਜਾਬ ਦੀ ਜਵਾਨੀ ਤੇ ਕਿਸਾਨੀ ਦੋਵਾਂ ਨੂੰ ਖੁਦਕੁਸ਼ੀਆਂ ਤੋਂ ਬਚਾਵਾਂਗਾ। ਧੰਨਵਾਦ।
ਤੁਸੀਂ ਆਪਣੇ ਵੋਟਰਾਂ ਨੂੰ ਆਪਣਾ ਚੋਣ ਨਿਸ਼ਾਨ, ਜਿਨ੍ਹਾਂ ਤੇ ਵੋਟ ਪਾਣਗੇ, ਉਹ ਵੀ ਦੱਸਣਾ ਜ਼ਰੂਰੀ ਸਮਝ।
ਮੇਰਾ ਚੋਣ ਨਿਸ਼ਾਨ ਬੰਸਰੀ ਹੈ। ਨੋਟਾ ਦੇ ਬਟਨ ਦੇ ਉੱਪਰ, ਕਿਤੇ ਰੁਕਣ ਦੀ ਲੋੜ ਨਹੀਂ, ਸਿੱਧੇ ਅਖੀਰ ਵਿੱਚ ਜਾਓ ਦੂਜੀ ਮਸ਼ੀਨ ਤੇ, ਨੋਟਾ ਦੇ ਉੱਪਰਲਾ ਚੋਣ ਨਿਸ਼ਾਨ ਹੈ ਮੇਰਾ ਬੰਸਰੀ। ਬੰਸਰੀ ਦੇ ਚੋਣ ਨਿਸ਼ਾਨ ਤੇ ਲਾ ਕੇ ਪੰਜਾਬ 'ਚ ਭੁੱਕੀ ਦੀ ਖੇਤੀ ਦੀ ਸ਼ੁਰੂਆਤ ਕਰਾਓ, ਪੰਜਾਬ 'ਚ 10,000 ਲੋਕਾਂ ਨੂੰ ਰੁਜ਼ਗਾਰ ਦਿਵਾਓ ਤੇ ਉਹਨਾਂ ਦੀਆਂ ਦੁਆਵਾਂ ਲਓ।
ਧੰਨਵਾਦ ਵਿਜੇ ਸਿਆਲ ਜੀ, ਤੁਹਾਡਾ ਬਹੁਤ ਬਹੁਤ, ਬੀਬੀ ਨਿਊਜ਼ live ਨਾਲ ਜੁੜੇ। ਮੈਂ ਤੁਹਾਡਾ ਆਪਣਾ ਭਾਰਤ ਭੂਸ਼ਣ ਚਾਵਲਾ, ਨਮਸਕਾਰ।
ਲਓ ਜੀ, ਠੀਕ ਹੈ, ਭੁੱਕੀ ਜਿੰਦਾਬਾਦ।
ਲਓ ਸਰ।